ਸਤਿਗੁਰਾਂ ਦੀ ਅਪਾਰ ਮਹਿਮਾ ਵਰਤੀ ਹੈ। ਆਪ ਸੰਗਤਾਂ ਨੇ ਆਪਣੀ ਰਸਨਾ ਨੂੰ ਪਵਿੱਤਰ ਕੀਤਾ। ਅੱਜ ਗੰਦਗੀ ਦਾ ਮਾਹੌਲ ਖਿਲ ਰਿਹਾ ਚਾਰੇ ਪਾਸੇ, ਤੋ ਭਲਾ ਉਦਮ ਕੀਤਾ ਪ੍ਰਬੰਧਕਾਂ ਨੇ, ਨਗਰ ਨੇ, ਵੀ ਆਪਾਂ ਕੋਈ 2-4 ਮਿੰਟ ਬਾਬੇ ਦੀ ਬਾਣੀ ਦੇ ਪਿਆਰ 'ਚ ਜੁੜੇ ਹਾਂ। ਕਬੀਰ ਸਾਹਿਬ ਕਹਿੰਦੇ, ਏਕ ਘੜੀ ਆਧੀ ਘੜੀ, 24 ਮਿੰਟਾਂ ਦੀ ਘੜੀ ਚੋਂ ਅੱਧੀ ਘੜੀ 12 ਮਿੰਟ ਤੇ 12 ਚੋਂ ਅੱਧੀ ਚੋਂ ਅੱਧੀ 6 ਮਿੰਟ। ਬੋਲੋ ਸਤਨਾਮ। ਕਹਿੰਦੇ ਥੋੜਾ ਚਿਰ ਹੀ ਭਲਿਆ ਲਾਹਾ ਲੈ ਲਿਆ ਕਰ। ਫਿਰ ਉਹਨਾਂ ਸਮਝਾਇਆ ਵੀ ਹੈ, ਕਬੀਰ ਇਹੋ ਤਨ ਜਾਏਗਾ, ਵੀ ਇਹ ਜਿਹੜਾ ਤੈਨੂੰ ਸਰੀਰ ਮਿਲਿਆ ਨਾ, ਇਹਨੇ ਰਹਿਣਾ ਨਹੀਂ। ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗੱਲਾਂ ਕਰਦੇ ਐ, ਜੇ ਕੋਈ ਭਾਵਨਾ ਬਣਾ ਕੇ ਆਵੇ ਤੇ ਇਸ ਘਰ ਦੇ ਵਿੱਚੋਂ ਦੋ ਹੀ ਚੀਜ਼ਾਂ ਮਿਲਦੀਆਂ, ਇੱਕ ਬਾਣੀ ਤੇ ਬਾਣਾ, ਸੇਵਾ ਤੇ ਸਿਮਰਨ। ਜਿਸ ਮਹਾਂਪੁਰਖ ਦੇ ਸਥਾਨਾਂ ਤੇ ਆਪਾਂ ਬੈਠੇ ਆਂ, ਬਾਬਾ ਸਿੱਧ ਸਰਸਾਈ, ਗੁਰਮੁਖਾਂ ਨੇ ਦਾਸ ਨੂੰ ਸਮਾਂ ਕੀਮਤੀ ਕਰਕੇ ਮੈਂ 2-4 ਮਿੰਟਾਂ 'ਚ ਝਾਤੀ ਮਾਰੀ, ਜੋ ਇਤਿਹਾਸ ਦਿੱਤਾ ਕਿ ਗੁਰਬਾਣੀ ਦੇ ਆਸ਼ੇ ਮੁਤਾਬਕ ਆਪਣੇ ਜੀਵਨ ਨੂੰ ਢਾਲ ਲੈਣਾ। ਮੱਥਾ ਟੇਕਣਾ ਹੋਰ ਗੱਲ ਹੈ, ਪਰਿਕਰਮਾ ਕਰਨੀ ਹੋਰ ਗੱਲ ਹੈ, ਰੁਮਾਲਾ ਚੜਾ ਦੇਣਾ ਹੋਰ ਗੱਲ ਹੈ, ਪਰ ਰੁਮਾਲੇ ਦੇ ਥੱਲੇ ਜਿਹੜਾ ਖਜ਼ਾਨਾ ਏ ਉਹਨੂੰ ਚੱਖਣਾ ਉਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਿਹਨੂੰ ਪੰਜਵੇਂ ਗੁਰਦੇਵ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਕਹਿੰਦੇ ਜਿਹਦੇ ਮੱਥੇ ਦੇ ਵੱਡੇ ਭਾਗ ਨੇ ਉਹਨੂੰ ਗੁਰੂ ਆਪਣੀ ਗੋਦ 'ਚ ਬੁਲਾਉਂਦਾ ਏ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਜਦੋਂ ਆਪਾਂ ਗੁਰਬਾਣੀ ਨੂੰ ਵਿਚਾਰਾਂਗੇ, ਜਿਸ ਤਰ੍ਹਾਂ ਗਿਆਨੀ ਜੀ ਆਪ ਜੀ ਨਾਲ ਸਾਂਝ ਪਾ ਕੇ ਗਏ ਕਿ ਸਾਡੇ ਜੀਵਨ ਦਾ ਆਧਾਰ ਹੈ ਗੁਰਬਾਣੀ, ਤੇ ਜਿਹੜਾ ਗੁਰਬਾਣੀ ਦਾ ਸਤਿਕਾਰ ਨਹੀਂ ਕਰਦਾ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਬਾਣੀ ਗੁਰੂ ਗੁਰੂ ਹੈ, ਵਿੱਚ ਬਾਣੀ ਅੰਮ੍ਰਿਤ ਤੇ ਜਿਹੜੇ ਸ਼ਬਦ ਸਾਹਿਬ ਦੀ ਬਾਣੀ ਦੇ ਤੁਸੀਂ ਪੜ੍ਹੇ ਹੋਣੇ ਹੋਣੇ, ਸਾਰੀ ਸੰਗਤ ਦੀ ਜੀਭ ਤੋਂ ਬਚਨ ਪੜ੍ਹੇ ਗਏ, ਸੇਵਕ ਕੋ ਸੇਵਾ ਬਣ ਆਈ, ਉਹ ਇਸ ਨਗਰ ਨੂੰ ਭਾਗ ਲੱਗੇ। ਸੂਖਮ ਜਿਹਾ ਇਤਿਹਾਸ ਸਾਂਝਾ ਕਰਾਂ ਕਿ ਉਸ ਮਹਾਂਪੁਰਖ ਦਾ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦਰ ਘਰ ਨਾਲ ਪ੍ਰੇਮ ਪੈ ਗਿਆ। ਹੁਣ ਦੋ ਤਰ੍ਹਾਂ ਦਾ ਪ੍ਰੇਮ ਹੁੰਦਾ ਹੈ, ਇੱਕ ਦੁਨਿਆਵੀ ਤੇ ਇੱਕ ਰੂਹਾਨੀਅਤ। ਦੁਨਿਆਵੀ ਪ੍ਰੇਮ ਦੀ ਗੱਲ ਭਾਈ ਗੁਰਦਾਸ ਜੀ ਕਰਦੇ, ਲੈਲਾ ਦੀ ਦਰਗਾਹ ਦਾ ਕੁੱਤਾ ਮਜਨੂੰ ਦੇਖ ਲੁਭਾਣਾ, ਕੁੱਤੇ ਦੀ ਪੈਰੀਂ ਪਵੇ, ਹੜ ਹੜ ਹੱਸੈ ਲੋਕ ਵਿਡਾਣਾ। ਉਹਨਾਂ ਦਾ ਵੀ ਪ੍ਰੇਮ ਸੱਚਾ ਸੀ, ਤਾਂ ਇਹ ਮਹਾਂਪੁਰਖ ਨੇ ਜ਼ਿਕਰ ਕੀਤਾ। ਉਹ ਕਹਿੰਦੇ ਮਜਨੂੰ ਰਸਤੇ 'ਚ ਖੜੋ ਜਾਂਦਾ ਹੈ, ਅੱਜ ਸਿਰਫ ਗੰਦਗੀ ਹੈ, ਸਰੀਰਾਂ ਦੀ ਭੁੱਖ ਹੈ, ਵਿਕਾਰਾਂ ਦੀ ਖਿੱਚ ਹੈ, ਜਿਹਨੂੰ ਸ਼ਬਦ ਦੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਬੜਾ ਸੁੰਦਰ ਬਿਆਨ ਕਰਦੇ। ਬਾਬਾ ਰਵਿਦਾਸ ਜੀ ਦੇ ਦਰਸ਼ਨ ਹੁੰਦੇ ਆ, ਉਹ ਪ੍ਰੇਮ ਨਾਲ ਆਵਾਜ਼ ਮਾਰਦੇ, ਕਹਿੰਦੇ ਉਰੇ ਆ ਸਿੱਖਾ, ਸਾਡੇ ਨਾਲ ਗੱਲਾਂ ਕਰ। ਸਿੱਖ ਬਹਿ ਗਿਆ। ਜਦੋਂ ਬੈਠਿਆ ਤੇ ਬਾਬਾ ਜੀ ਹੱਸ ਪਏ, ਕਹਿੰਦੇ ਹੱਸੇ ਕਿਉਂ? ਕਹਿਣ ਲੱਗੇ ਹਾਸਾ ਇਸ ਕਰਕੇ ਆਇਆ ਏ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਦੋਂ ਪੜ੍ਹੀਏ ਤੇ ਉਹਨਾਂ ਨੇ ਬੜੀ ਸੁੰਦਰ ਉਦਾਹਰਨ ਦਿੱਤੀ ਅੱਜ ਜਿਹੜਾ ਸਮਾਂ ਚੱਲ ਰਿਹਾ ਇਹਨੂੰ ਸਮਝਾਉਣ ਵਾਸਤੇ। ਬਾਣੀ ਗੁਰੂ ਗੁਰੂ ਹੈ। ਉਹਨਾਂ ਨੇ ਪੰਜ ਜੀਵਾਂ ਦੀਆਂ ਉਦਾਹਰਨਾਂ ਲਈਆਂ ਸਾਨੂੰ ਸਮਝਾਉਣ ਵਾਸਤੇ। ਥੋੜ੍ਹਾ ਜਿਹਾ ਸ਼ਬਦ ਦੇ ਅੰਦਰ ਚੱਲੀਏ, ਫਿਰ ਸਾਖੀ ਵੱਲ ਚੱਲਾਂਗੇ ਕਿ ਬਾਬਾ ਸਿੱਧ ਸਰਸਾਈ ਮਹਾਂਪੁਰਖ ਮਹਾਤਮਾ ਜਿਨ੍ਹਾਂ ਦੇ ਜੋੜ ਮੇਲੇ ਆ, ਉਹਨਾਂ ਨੇ ਕਿਵੇਂ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾ ਕੇ ਤੇ ਆਪਣੇ ਅੰਦਰੋਂ ਪਰਪੰਚ ਖਤਮ ਕਰ ਦਿੱਤਾ। ਕਿਉਂਕਿ ਅਸੀਂ ਸ਼ਬਦ ਨੂੰ ਸੁਣਦੇ ਹਾਂ, ਅਖੰਡ ਪਾਠ ਕਰਾਉਣੇ, ਕੀਰਤਨ ਕਥਾ ਕਿਉਂ? ਜੀਵਨ ਜੀਣ ਵਾਸਤੇ ਇੱਕ ਟੀਚਰ ਚਾਹੀਦਾ ਹੈ, ਉਸਤਾਦ ਚਾਹੀਦਾ ਹੈ। ਤੇ ਸਾਨੂੰ ਮਹਾਰਾਜ ਸਾਹਿਬ ਜੀ ਧੁਰ ਕੀ ਬਾਣੀ ਆਪਣੇ ਗਲੇ ਚੋਂ ਨਿਕਲੇ ਹੋਏ ਬੋਲ ਸੌਂਪ ਕੇ ਕਹਿ ਗਏ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ। ਪੜ੍ਹਿਆ ਕਰੋ ਬਾਣੀ, ਅੰਮ੍ਰਿਤ ਨਾਮ ਠਾਕੁਰ ਕਾ ਜਿਸ ਕਾ ਸੰਸ ਜੇ ਕੋ ਖਾਵੈ।
ਜੇ ਕੋ ਖਾਵੈ। ਮਹਾਰਾਜ ਕਹਿੰਦੇ ਛਕ ਕੇ ਤੇ ਪਚਾ ਵੀ ਲਿਓ, ਤਿਸ ਕਾ ਹੋਏ ਉਧਾਰੋ। ਹੁਣ ਅਸੀਂ ਕੀ ਕਰਦੇ ਹਾਂ ਵੀ ਸੁਣਦੇ ਜ਼ਰੂਰ ਹਾਂ ਕਥਾ ਕੀਰਤਨ, ਅਖੰਡ ਪਾਠ ਆਰੰਭ ਕਰਾਉਣੇ ਐ, ਪਰ ਪਚਦਾ ਨਹੀਂ। ਆਖੋ ਸਤਨਾਮ। ਜੇ ਸੱਚੀ ਸਾਨੂੰ ਪਚਾਇਆ ਹੁੰਦਾ ਨਾ ਅਸੀਂ ਸ਼ਬਦ, ਤੇ ਅੱਜ ਮੇਰੇ ਪੰਜਾਬ ਦੇ ਕੋਨੇ-ਕੋਨੇ ਦੇ ਉੱਤੇ ਹਰ ਇੱਕ ਸਾਬਤ ਸੂਰਤ ਖੜੋ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ। ਅੱਜ ਕਿਤੇ ਪੰਜਾਬ ਦੇ ਵਿੱਚ JCB ਦੇ ਨਾਲ ਲੋਕਾਂ ਦੇ ਘਰ ਨਾ ਢਹਿੰਦੇ, ਲੋਕਾਂ ਦੇ ਪੁੱਤਰ ਨਾ ਮਰਦੇ, ਲੋਕਾਂ ਦੀਆਂ ਸਾਡੀਆਂ ਧੀਆਂ ਭੈਣਾਂ ਨਾ ਵਿਧਵਾ ਹੁੰਦੀਆਂ। ਰਹੋ ਵਿਚਾਰ। ਜੇ ਅਸੀਂ ਸੱਚੀ ਬਾਣੀ ਨੂੰ ਵਿਚਾਰਿਆ ਹੁੰਦਾ, ਅਮਲ ਕੀਤਾ ਹੁੰਦਾ। ਬਾਬਾ ਜੀ ਕਹਿਣ ਲੱਗੇ, ਕਹਿੰਦੇ ਪੰਜ ਜੀਵਾਂ ਦੀ ਉਦਾਹਰਨ ਦਿੱਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਧਿਆਨ ਦਿਓ ਪਿਆਰਿਓ, ਸੁਰਤ ਚੇਤੇ ਰੱਖਿਓ, ਅੱਜ ਦੇ ਮਾਹੌਲ ਦੀਆਂ ਬਾਤਾਂ ਬਾਣੀ 'ਚ ਨੇ। ਹਜ਼ੂਰ ਕਹਿੰਦੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਕਹਿੰਦੇ ਪੰਜ ਜੀਵਾਂ ਦੇ ਵਿੱਚ ਇੱਕੋ ਹੀ ਰੋਗ ਹੈ, ਇਹਨਾਂ ਨੂੰ ਇੱਕੋ ਰੋਗ ਲੱਗਾ ਏ ਤੇ ਇਹਨਾਂ ਦੀ ਹਾਲਤ ਇੰਨੀ ਮਾੜੀ ਹੋਈ, ਮੈਂ ਵਿਚਾਰ ਨੂੰ ਅੱਗੇ ਖੋਲਾਂਗਾ। ਤੇ ਸਾਡੇ ਵੱਲ ਇਸ਼ਾਰਾ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਤੇਰਾ ਕੀ ਬਣੂਗਾ? ਆਪਾਂ ਨੂੰ ਮਹਾਰਾਜ ਕਹਿੰਦੇ ਤੁਹਾਡਾ ਕੀ ਬਣੇਗਾ? ਪੁੱਛਿਆ ਸਤਿਗੁਰੂ ਕੀ ਹੋਇਆ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਜੀਵ 'ਚ ਇੱਕ ਰੋਗ ਹੈ ਤੇ ਉਹਦੀ ਮੌਤ ਦਾ ਕਾਰਨ ਪੱਕਾ ਨਿਸ਼ਚਿਤ ਕੀਤਾ ਏ, ਤੇਰੇ ਵਿੱਚ ਤੇ ਪੰਜੇ ਇਕੱਠੇ ਨੇ, ਤੇਰਾ ਕੀ ਬਣੂਗਾ? ਗੱਜ ਕੇ ਆਖੋ ਸਤਨਾਮ। ਹੁਣ ਧਿਆਨ ਦੇਣਾ ਉਹ ਕਿਹੜੇ ਐ, ਫਿਰ ਆਪਾਂ ਮਹਾਂਪੁਰਖਾਂ ਵੱਲ ਚੱਲਦੇ ਹਾਂ ਜਿਨ੍ਹਾਂ ਨੇ ਕਮਾਈ ਕੀਤੀ। ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਗਲੇ ਦੇ ਵਿੱਚੋਂ ਆਵਾਜ਼ ਨਿਕਲੀ ਬਾਬਾ ਜੀ ਦਾ ਨਾਂ ਲੈ ਕੇ ਤਿੰਨ ਵਾਰੀ ਆਖੋ ਸਤਨਾਮ। ਪ੍ਰੋਫੈਸਰ ਪੂਰਨ ਸਿੰਘ ਵਰਗੇ, ਪ੍ਰੋਫੈਸਰ ਗੰਗਾ ਸਿੰਘ ਵਰਗੇ ਵਿਦਵਾਨ, ਤੁਸੀਂ ਕਿਤੇ ਪੜ੍ਹਿਓ ਭਾਵਨਾ ਵਾਲਿਆਂ ਨੂੰ, ਦੂਜਿਆਂ ਨੂੰ ਨਾ ਪੜ੍ਹ ਲਿਓ ਜਿਹੜੇ ਕੈਂਚਾ ਫੜੀ ਫਿਰਦੇ ਕਾਪਾ। ਆਖੋ ਸਤਨਾਮ ਸ੍ਰੀ। ਆਪ ਤੇ ਪਾਣੀ ਦੀ ਘੁੱਟ ਕਿਸੇ ਨੂੰ ਪਿਉਣੀ ਨਹੀਂ ਤੇ ਕਹਿੰਦੇ ਵੀ ਛਬੀਲ ਹੀ ਕਾਹਤੋਂ ਲਾਈ, ਆਖੋ ਸਤਨਾਮ। ਆਪ ਤੇ ਪ੍ਰਸ਼ਾਦਾ ਕਿਸੇ ਨੂੰ ਛਕਾਉਣਾ ਨਹੀਂ ਤੇ ਜਿਹੜਾ ਕੋਈ ਵਿਚਾਰਾ ਕਿਸੇ ਭੁੱਖੇ ਲਈ ਤਿਆਰ ਕਰਦਾ, ਕਹਿੰਦੇ ਐਵੇਂ ਹੱਥ ਧਵੋ ਕੇ ਬਾਬਿਆਂ ਨੂੰ ਪ੍ਰਸ਼ਾਦੇ ਛਕਾਉਂਦੇ, ਬਾਬੇ ਕਿਤੇ ਬਹੁਤ ਗੱਡਾ ਰੇੜਦੇ ਆਏ। ਅੱਜ ਕਥਾ ਵੀ ਮਾਫੀ ਦਿਓ ਮਹਾਰਾਜ ਕਿਰਪਾ ਕਰੇ, ਅਸੀਂ ਤੋੜਨ ਦਾ ਯਤਨ ਕਰੀ ਜਾਂਦੇ। ਰਹੋ ਵਿਚਾਰ।
ਬਾਬਾ ਜੀ ਕਹਿਣ ਲੱਗੇ ਨੇੜੇ ਹੋ ਜਾ ਸ਼ਬਦ ਦੇ। 1430 ਅੰਗ ਨੇ, ਆਪਾਂ ਸਿਰਫ ਦੋ ਪੰਕਤੀਆਂ ਦੇ ਨਾਲ ਮਹਾਰਾਜ ਨਾਲ ਗੱਲਾਂ ਕਰਨ ਲੱਗੇ ਹਾਂ। ਪਾਤਸ਼ਾਹ ਪ੍ਰੇਮ ਦੇ ਨਾਲ ਸਮਝਾਉਂਦੇ, ਕਹਿੰਦੇ ਦੇਖ ਪੁੱਤਰਾ, ਪਹਿਲਾ ਹੈ ਮਿਰਗ। ਮਿਰਗ ਕਹਿੰਦੇ ਹਿਰਨ ਨੂੰ। ਇਹਨੂੰ ਕੰਨਾਂ ਦਾ ਸਵਾਦ ਹੈ, ਕੰਨਾਂ ਦਾ। ਗੱਜ ਕੇ ਆਖੋ ਸਤਨਾਮ। ਜਿੱਦਾਂ ਸਾਨੂੰ ਹੈ ਵੀ ਸਾਡੇ ਵਿਆਹ ਦੇ ਵਿੱਚ ਜੇ ਗੰਦੇ ਗੀਤ ਨਾ ਲੱਗੇ, ਬੋਲੋ ਵਾਹਿਗੁਰੂ, ਉੱਚੀ ਬੋਲਿਆ ਕਰੋ ਸਤਨਾਮ। ਸਾਡੇ ਵਿਆਹ ਸ਼ਾਦੀ ਤੇ ਟਰੈਕਟਰ ਦੇ ਉੱਤੇ, ਮਸ਼ੀਨ ਦੇ ਉੱਤੇ, ਸਾਡੇ ਮੋਬਾਈਲ ਦੇ ਉੱਤੇ ਜੇ ਗੰਦੇ ਗੀਤ ਨਾ ਚੱਲੇ ਤੇ ਸਾਡੀ ਮੌਤ ਹੋ ਜਾਣੀ ਹੈ। ਇਹ ਕੌਣ ਕਹਿੰਦਾ? ਅੱਜ ਦੇ ਸਿੰਗਰ। ਉਹ ਕਹਿੰਦੇ ਅਸੀਂ ਕੀਰਤਨ ਕੀਤਾ, ਅਸੀਂ ਗੁਰਬਾਣੀ ਗਾਈ। ਇੱਕ ਭੈਣ ਕਹਿੰਦੀ ਮੈਂ ਮੂਲ ਮੰਤਰ ਇੱਕ ਸ਼ਬਦ ਰਿਲੀਜ਼ ਕੀਤਾ ਤੇ ਲੋਕਾਂ ਨੇ ਮੈਨੂੰ ਸੁਣਿਆ ਨਹੀਂ, ਆਖੋ ਸਤਨਾਮ। ਫਿਰ ਮੈਂ ਗੰਦੇ ਪਾਸੇ ਤੁਰ ਪਈ ਤੇ ਲੋਕੀ ਤੁਰ ਪਏ। ਸਚਾਈ ਹੈ। ਇਹਨਾਂ ਹੱਥਾਂ ਨੂੰ ਕਿਤੇ ਮਹਾਰਾਜ ਸਮੱਤ ਬਖਸ਼ ਦੇ, ਮੰਦੀ ਚੀਜ਼ ਨੂੰ ਓਕੇ ਕਰਦੇ ਆ, ਸ਼ੇਅਰ ਕਰਦੇ ਆ, ਇਹ ਹੱਥ ਟੁੱਟ ਕਿਉਂ ਨਹੀਂ ਗਏ? ਆਖੋ ਸਤਨਾਮ। ਜਾਣਾ ਆਪਾਂ ਉਸ ਮਹਾਂਪੁਰਖ ਵੱਲੇ, ਕਬੀਰ ਸੇਵਾ ਕੋ ਦੋਏ ਭਲੇ। ਮੇਰੇ ਨੌਜਵਾਨ ਕਿਤਨੇ ਵੀਰ ਬੈਠੇ ਸੰਗਤ, ਮੈਂ ਪ੍ਰਬੰਧਕਾਂ ਨੂੰ ਹੱਸ ਰਿਹਾ ਵੀ ਜਿੰਨੀ ਸੰਗਤ ਆ ਵੀ ਜਥੇ ਦੋ ਤਿੰਨ ਕਰਨੇ ਸੀ, ਆਖੋ ਸਤਨਾਮ। ਦੇਖੋ ਪਿਆ ਇਹ ਕਿਰਪਾ ਹੀ ਆ ਕਿਤੇ ਨਾ ਕਿਤੇ, ਤੁਸੀਂ ਸਾਰਿਆਂ ਨੇ ਪਿਆਰ ਦੇਤਾ ਵੀ। ਮੇਰੇ ਹਜ਼ੂਰ ਦੀ ਬਾਣੀ ਕਹਿੰਦੀ ਹੈ ਵੀ ਮਿਰਗ ਨੂੰ ਕੰਨਾਂ ਦਾ ਸਵਾਦ ਹੈ, ਕੰਨਾਂ ਦਾ। ਉਹ ਜਦੋਂ ਕੰਡੇ ਹੇੜੇ ਦਾ ਸਾਜ਼ ਵੱਜਦਾ ਏ ਨਾ, ਤੇ ਇਹਦੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ। ਵਿਦਵਾਨ ਕਹਿੰਦਾ ਬੜੇ ਪਿਆਰ ਦੇ ਨਾਲ, ਉਹ ਕਹਿੰਦਾ ਮਿਰਗ ਮੌਤ ਤੋਂ ਕਿਸ ਤਰ੍ਹਾਂ ਮੁਕਤ ਹੋ ਜੇ, ਜਿਹੜਾ ਸੁਣਦਾ ਕੰਡੇ ਹੇੜੀਆਂ ਦੇ, ਉਮਰ ਬੱਕਰੇ ਦੀ ਭਲਾ ਰਹੀ ਕਿੰਨੀ, ਜਿਹੜਾ ਵਸਦਾ ਘੋਰ ਨੇ ਭੇੜੀਆਂ ਦੇ। ਉਹਨਾਂ ਪਾਰ ਕੀ ਲਾਵਣਾ ਪੱਤਨਾਂ ਨੂੰ, ਥੱਲੇ ਛੇਕ ਹੋ ਜਾਣ ਜਿਨ੍ਹਾਂ, ਬੋਲੋ ਸੱਜਣੋ, ਬੇੜੀਆਂ ਦੇ। ਉਹਨਾਂ ਕੋਲ ਨਹੀਂ ਪਾਰਸਾ ਰਾਜ ਰਹਿੰਦਾ, ਫੁੱਟ ਪੈ ਜੇ ਕੌਮਾਂ। ਅੱਜ ਆਪਣੇ 'ਚ ਫੁੱਟ ਪਈ ਹੋਈ ਹੈ। ਸਿੱਖ ਸਿੱਖ ਦਾ ਵੈਰੀ ਹੈ। ਪੱਗ ਵਾਲਾ ਪੱਗ ਵਾਲੇ ਦੀ ਪੱਗ ਲਾਹੁਣ ਲਈ ਯਤਨ ਕਰ ਰਿਹਾ, ਦਾੜ੍ਹੇ ਵਾਲਾ ਦਾੜ੍ਹੇ ਦਾ ਦੂਜਾ ਦਾੜਾ ਫੜਨ ਲਈ ਯਤਨ ਕਰ ਰਿਹਾ, ਇੱਕ ਚੋਲੇ ਵਾਲਾ ਦੂਜੇ ਦਾ ਚੋਲਾ ਪਾੜਨ ਦਾ ਯਤਨ ਗੁਸਤਾਖੀ ਮਾਫ ਕਰ ਰਿਹਾ। ਤੇ ਪੜ੍ਹਦਾ ਕੀ ਹੈ? ਫਰੀਦਾ ਬੁਰੇ ਦਾ ਭਲਾ ਕਰ।
ਅੰਦਰੋਂ ਨਹੀਂ ਕਰਦਾ, ਅੰਦਰੋਂ ਤੇ ਹੁਣ ਕੀ ਕਹਿਣਾ, ਆਖੋ ਸਤਨਾਮ। ਉਹਦਾ ਕਈ ਗੱਲਾਂ ਮੈਂ ਕਰਨੀਆਂ ਹੁੰਦੀਆਂ ਦਿਲ ਦੀਆਂ, ਫਿਰ ਮੈਂ ਲਾਈਵ ਵੇਖ ਕੇ ਨਹੀਂ ਕਰਦਾ, ਆਖੋ ਸਤਨਾਮ। ਇਹ ਵੀ ਚਲੋ ਚੰਗਾ ਸਾਧਨ ਆ, ਦੂਰ ਤੱਕ ਕਥਾ ਸੁਣਦੀ ਆ, ਪਰ ਉਹ ਮੁੜ ਕੇ ਕਈ ਵਾਰੀ ਪਹਿਰਾ ਫਿਰ ਸੋ ਰਸ ਖਰਾਬ ਹੋ ਜਾਂਦਾ, ਆਖੋ ਸਤਨਾਮ।